ਹਾਂਜੀ, ਆਪਣਾ ਸ਼੍ਰੀ ਚੈਤਨਿਆ ਸਕੂਲ ਤੋਂ ਬੋਲਦੇ ਹੋ, ਮਾਨਸਾ ਤੋਂ?
Yes sir, yes.
ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ। ਇੱਕ ਤੁਹਾਡੇ ਸਕੂਲ 'ਚ ਸਮੱਸਿਆ ਇਹ ਆ ਰਹੀ ਆ ਕਿ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗਲ 'ਚ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ।
Punjabi language ਹੈ।
ਹਾਂਜੀ, ਤੁਸੀਂ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਖੋਲ੍ਹ ਕੇ ਸਾਡੇ ਪੰਜਾਬੀ ਬੋਲੀ ਦੇ ਬੋਲਣ ਦੇ ਉੱਤੇ ਇਸ ਤਰ੍ਹਾਂ ਕਰ ਰਹੇ ਹੋ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਪੰਜਾਬ ਦੇ ਵਿੱਚ ਹੀ ਕੁਝ ਇੱਦਾਂ ਦੇ ਸਕੂਲ ਨੇ ਜਿੱਥੇ ਦੋਸਤੋ ਪੰਜਾਬੀ ਪੜ੍ਹਾਉਣੀ ਤਾਂ ਸਕੂਲ ਦੇ ਵਿੱਚ ਬਹੁਤ ਦੂਰ ਦੀ ਗੱਲ ਹੈ। ਜੇ ਕੋਈ ਪੰਜਾਬ ਦਾ ਬੱਚਾ ਪੰਜਾਬੀ ਸਕੂਲ ਦੇ ਵਿੱਚ ਬੋਲਦਾ ਵੀ ਹੈ ਤਾਂ ਉਸ ਉੱਪਰ ਵੀ ਦੋਸਤੋ ਕਾਰਵਾਈ ਕੀਤੀ ਜਾਂਦੀ ਹੈ। ਅਜਿਹਾ ਹੀ ਦੋਸਤੋ ਮਾਮਲਾ ਸਾਹਮਣੇ ਆਇਆ ਹੈ ਦੋਸਤੋ ਮਾਨਸਾ ਜ਼ਿਲ੍ਹੇ ਤੋਂ, ਜਿੱਥੇ ਦੋਸਤੋ ਸਕੂਲ ਦੇ ਵਿੱਚ ਜੋ ਵੀ ਬੱਚੇ ਪੰਜਾਬੀ ਬੋਲਦੇ ਨੇ ਉਹਨਾਂ ਦੇ ਗਲਾਂ ਦੇ ਵਿੱਚ ਦੋਸਤੋ ਤਖਤੀਆਂ ਪਾਈਆਂ ਜਾਂਦੀਆਂ ਨੇ ਕਿ ਇਹ ਬੱਚੇ ਪੰਜਾਬੀ ਬੋਲਦੇ ਨੇ। ਜਦੋਂ ਦੋਸਤੋ ਇਸ ਮਾਮਲੇ ਬਾਰੇ ਦੋਸਤੋ ਲੱਖੇ ਸਿਧਾਣੇ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਦੋਸਤੋ ਇਸ ਮਾਮਲੇ ਬਾਰੇ ਜਾਣਕਾਰੀ ਵੀ ਦਿੱਤੀ ਹੈ, ਨਾਲ ਹੀ ਦੋਸਤੋ ਸਕੂਲ ਦੀ ਜੋ ਮੈਨੇਜਮੈਂਟ ਹੈ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਓਏ ਪੰਜਾਬੀਓ, ਓਏ ਪੰਜਾਬੀਓ, ਸੌਂ ਗਏ ਓਏ? ਤੇ ਤੁਸੀਂ ਸੁੱਤੇ ਪਏ ਆ, ਤੁਹਾਡੇ ਜਵਾਕਾਂ ਦੇ ਗਲਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਪਾਏ ਜਾ ਰਹੇ ਆ, ਤੁਹਾਡੇ ਜਵਾਕਾਂ ਦਾ ਗਲ ਘੁੱਟਿਆ ਜਾ ਰਿਹਾ, ਤੁਹਾਡੇ ਜਵਾਕਾਂ ਨੂੰ ਮਾਰਿਆ ਜਾ ਰਿਹਾ। ਕਿਵੇਂ? ਅੱਜ ਹੁਣੀ ਮੇਰੇ ਕੋਲੇ ਫੋਨ ਆਇਆ ਤੇ ਮੈਂ ਉਧਰ ਨੂੰ ਨਿਕਲਣ ਲੱਗਿਆ ਇੱਥੋਂ ਹੁਣ। ਸ੍ਰੀ ਚੈਤਨਿਆ ਸਕੂਲ ਹੈ, ਸ੍ਰੀ chetania school mansa ਤੋਂ ਜਦੋਂ ਆਪਾਂ ਜਾਂਦੇ ਆ ਸਰਦੂਲਗੜ੍ਹ ਨੂੰ, ਸੜਕ ਦੇ ਉੱਤੇ ਸਕੂਲ ਪੈਂਦਾ। ਪਹਿਲਾਂ ਸਕੂਲ ਦਾ ਨਾਂ ਸੀ ਕੈਂਬਰਿਜ, ਫਿਰ ਉਹਨਾਂ ਤੋਂ ਲੀਜ਼ ਤੇ ਲੈ ਲਿਆ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਆ ਕੇ, ਉਹਦਾ ਨਾਂ ਰੱਖ ਲਿਆ ਸ੍ਰੀ ਚੈਤਨਿਆ ਸਕੂਲ। ਉਹ ਸਕੂਲ ਦੇ ਵਿੱਚ ਜਿਹੜੇ ਜਵਾਕ ਪੜ੍ਹਦੇ ਆ ਸਾਡੇ ਪਿੰਡਾਂ ਦੇ, ਸ਼ਹਿਰਾਂ ਦੇ, ਮਾਨਸਾ ਹੋਰ ਆਲੇ ਦੁਆਲੇ ਜ਼ਿਲ੍ਹਿਆਂ ਦੇ ਜਵਾਕ ਜਿਹੜੇ ਉਹ ਸਕੂਲ 'ਚ ਪੜ੍ਹਦੇ ਆ, ਉਹਨਾਂ ਜਵਾਕਾਂ ਦੇ ਗਲ ਦੇ ਵਿੱਚ ਇੱਕ ਤਖਤੀ ਪਾ ਦਿੰਦੇ ਆ, ਲਿਖ ਕੇ ਐ ਲਮਕਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ। ਉੱਤੇ ਲਿਖ ਕੇ ਪਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ। ਹੱਦ ਹੋ ਗਈ ਓਏ। ਉਹ ਪੰਜਾਬ ਦੇ ਅੰਦਰ ਪੰਜਾਬੀ ਜਵਾਕਾਂ ਦੇ ਗਲਾਂ ਦੇ ਵਿੱਚ ਇਹ ਤਖਤੀਆਂ ਪਾਈਆਂ ਜਾਂਦੀਆਂ ਹੋਣ ਲਿਖ ਕੇ, ਉਹਨੂੰ ਇਹ ਮਹਿਸੂਸ ਕਰਾਇਆ ਜਾਂਦਾ ਹੋਵੇ ਵੀ ਤੂੰ ਬਹੁਤ ਵੱਡਾ ਗਲਤ ਇਨਸਾਨ ਹੈ ਜਿਹੜਾ ਤੂੰ ਆਪਣੀ ਬੋਲੀ ਬੋਲਦਾ ਹੈ। ਜਿਹੜਾ ਬੱਚਾ, ਜਿਹੜਾ ਜਵਾਕ ਉਹ ਸਕੂਲ ਦੇ ਵਿੱਚ ਮਾੜਾ ਮੋਟਾ ਵੀ ਪੰਜਾਬੀ ਬੋਲਦਾ ਨਾ, ਉਹਦੇ ਗਲ 'ਚ ਐਂ ਲਿਖ ਕੇ ਤਖਤੀ ਪਾ ਦਿੰਦਾ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ, ਤੇ ਉਹਦੇ ਜਿਹੜੇ ਸੰਬੰਧਿਤ ਟੀਚਰ ਨੇ, ਸਟਾਫ ਹੈ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਜਵਾਕ ਨੂੰ ਸਮਝਾਓ, ਇਹ ਪੰਜਾਬੀ ਨਹੀਂ ਬੋਲੂਗਾ। ਦੂਜੀ ਗੱਲ ਸੁਣ ਲਓ, ਪੰਜਾਬ ਦੇ ਜਿਹੜੇ ਟੀਚਰ ਨੇ, ਮਾਨਸਾ ਜ਼ਿਲ੍ਹੇ ਟੀਚਰ ਨੇ, ਸਾਰੇ ਉੱਥੋਂ ਉਹ ਕੱਢੀ ਜਾ ਰਹੇ ਆ ਇੱਕ ਇੱਕ ਕਰਕੇ, ਲਿਆ ਕੇ ਆਂਧਰਾ ਤੋਂ, ਕੇਰਲਾ ਤੋਂ ਲਿਆ ਕੇ ਸਾਰਾ ਸਟਾਫ ਰੱਖ ਲਿਆ। ਅੱਜ ਹੀ ਮੇਰੀ ਹੁਣ ਉੱਥੇ ਗੱਲ ਹੋ ਰਹੀ ਸੀ, ਕੋਈ ਪੰਜਾਬੀ ਸਮਝਣ ਵਾਲਾ ਟੀਚਰ ਹੀ ਹੈ ਨਹੀਂ, ਸਾਰੇ ਕੋਈ ਆਂਧਰਾ ਦਾ, ਕੋਈ ਕੇਰਲਾ ਦਾ। ਮੈਂ ਕਿਹਾ ਮੈਂ ਪੰਜਾਬੀ ਜਿਹੜਾ ਬੰਦਾ ਸਮਝਦਾ ਉਹਨੇ ਮੇਰੀ ਗੱਲ ਕਰਾਓ। ਉਹਨਾਂ ਨੇ ਜਿਹੜਾ ਰਿਸੈਪਸ਼ਨ ਤੇ ਬੈਠਾ ਹੁੰਦਾ ਬੰਦਾ, ਉਹਦੇ ਨਾਲ ਮੇਰੀ ਗੱਲ ਕਰਾਈ। ਅੱਜ ਉੱਥੇ ਵੱਡਾ ਧਰਨਾ ਲੱਗਿਆ, ਅੱਜ ਉੱਥੇ ਲੋਕ ਉੱਠ ਕੇ ਆਏ ਆ, ਉੱਥੇ ਟੀਚਰ ਉੱਠ ਕੇ ਆਏ ਆ, ਉੱਥੇ ਜਥੇਬੰਦੀਆਂ ਵਾਲੇ ਉੱਠ ਕੇ ਆਏ ਆ ਸਕੂਲ ਦੇ ਅੱਗੇ। ਮੈਂ ਇਸ ਗੱਲੋਂ ਵੀ ਪੰਜਾਬ ਦੇ ਲੋਕਾਂ ਦਾ, ਖਾਸ ਤੌਰ ਤੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਦੇਰ ਆਏ ਦਰੁਸਤ ਆਏ, ਇਹਨਾਂ ਗੱਲਾਂ ਨੂੰ ਲੈ ਕੇ ਉੱਠ ਕੇ ਆਏ ਹੋ। ਇੱਥੋਂ ਤੱਕ ਵੀ ਕਿਹਾ ਉਹਨਾਂ ਨੇ ਆਪਣੇ ਮਾਨਸਾ ਜ਼ਿਲ੍ਹੇ ਜਿੰਨੇ ਵੀ ਟੀਚਰ ਉੱਥੇ ਲੱਗੇ ਆ, ਕਹਿੰਦੇ ਇਹ ਤਾਂ ਅਨਪੜ੍ਹ ਹੈ ਜੀ, ਇਹ ਤਾਂ ਗਵਾਰ ਹੈ ਜੀ, ਇਹਨਾਂ ਨੂੰ ਕੀ ਪਤਾ ਜੀ, ਇਹ ਤਾਂ ਬੈਕਵਰਡ ਪਿਛੜੇ ਹੋਏ ਇਲਾਕੇ ਦੇ ਲੋਕ ਨੇ, ਅਸੀਂ ਤਾਂ ਲਿਆ ਕੇ ਟੀਚਰ ਕੇਰਲਾ ਤੋਂ ਰੱਖਾਂਗੇ, ਆਂਧਰਾ ਤੋਂ ਰੱਖਾਂਗੇ। ਜਿੰਨੀਆਂ ਪੰਜਾਬ ਦੀਆਂ ਕੋਈ ਸੱਭਿਆਚਾਰ ਗਤੀਵਿਧੀਆਂ ਨੇ, ਕਲਚਰ ਐਕਟੀਵਿਟੀ ਹੈ, ਕੋਈ ਧਰਮ ਨਾਲ ਸੰਬੰਧਿਤ ਆ, ਇਤਿਹਾਸ ਨਾਲ ਸੰਬੰਧਿਤ ਆ, ਸਾਰੀਆਂ ਸਕੂਲ ਚੋਂ ਖਤਮ ਕਰਤੀਆਂ। ਲਿਆ ਕੇ ਜੋ ਵੀ ਆਂਧਰਾ ਦਾ, ਜੋ ਉੱਥੋਂ ਉਹਨਾਂ ਦਾ ਸੱਭਿਆਚਾਰ ਹੈ, ਉਹਨਾਂ ਦੀਆਂ ਗਤੀਵਿਧੀਆਂ ਨੇ, ਉਹਨਾਂ ਦਾ ਕਲਚਰ, ਉਹ ਸਾਡੇ ਪੰਜਾਬ ਦੇ ਜਵਾਕਾਂ ਤੇ ਥੋਪਿਆ ਜਾ ਰਿਹਾ। ਉਹ ਖੋਪੇ ਚੜ੍ਹਾ ਲਿਓ ਪੰਜਾਬੀਓ, ਖੋਪੇ, ਅੱਖਾਂ ਅੰਨ੍ਹੀਆਂ ਕਰੀ ਫਿਰਦੇ ਆ ਓਏ, ਦਿਮਾਗ 'ਚ ਤੂੜਾ ਭਰ ਲਿਆ, ਤੂੜਾ, ਚੁੱਪ ਕਰੇ ਫਿਰਦੇ ਆ। ਉਹ ਤੁਹਾਡੇ ਜਵਾਕਾਂ ਨਾਲ ਕੀ ਹੋ ਰਿਹਾ, ਤੁਹਾਡੀ ਬੋਲੀ ਨਾਲ, ਤੁਹਾਡੇ ਸੱਭਿਆਚਾਰ ਨਾਲ ਕੀ ਹੋ ਰਿਹਾ, ਤੁਹਾਡੇ ਇਤਿਹਾਸ ਨਾਲ ਕੀ ਹੋ ਰਿਹਾ, ਤੁਹਾਡਾ ਕੀ ਕੀ ਬਦਲਿਆ ਜਾ ਰਿਹਾ, ਤੁਹਾਡਾ ਕੀ ਕੀ ਖਤਮ ਕੀਤਾ ਜਾ ਰਿਹਾ, ਉਹ ਨਹੀਂ ਅਸੀਂ ਸਮਝਣ ਨੂੰ ਤਿਆਰ ਹੈਗੇ ਲੋਕ। ਹੱਦ ਹੋ ਗਈ ਯਾਰ। ਅਸੀਂ ਕਦੇ ਨਹੀਂ ਕਿਹਾ ਵੀ ਆਹ ਬੋਲੀ ਨਾ ਪੜ੍ਹਾਓ, ਆਹ ਬੋਲੀ ਨਾ ਪੜ੍ਹਾਓ। ਕੋਈ ਬੋਲੀ ਮਾੜੀ ਨਹੀਂ, ਸਾਰੀਆਂ ਬੋਲੀਆਂ ਸਤਿਕਾਰਯੋਗ ਨੇ। ਹਰ ਬੋਲੀ ਬੰਦੇ ਨੂੰ ਸਿੱਖਣੀ ਚਾਹੀਦੀ ਹੈ, ਪੜ੍ਹਨੀ ਚਾਹੀਦੀ ਹੈ, ਆਉਣੀ ਚਾਹੀਦੀ ਹੈ। ਪਰ ਹੱਦ ਹੋ ਗਈ ਯਾਰ, ਪੰਜਾਬ ਦੇ ਅੰਦਰ, ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਲਿਖ ਕੇ ਪਾ ਦਿੱਤਾ ਜਾਵੇ ਸਾਡੇ ਜਵਾਕਾਂ ਦੇ ਗਲ ਦੇ ਵਿੱਚ ਤਖਤੀ ਕਿ ਤੂੰ ਪੰਜਾਬੀ ਬੋਲਦਾ, ਇਹਦਾ ਮਤਲਬ ਉਹਨੂੰ ਇਹ ਮਹਿਸੂਸ ਕਰਾਇਆ ਵੀ ਤੂੰ ਬਹੁਤ ਵੱਡਾ ਗਦਾਰ ਹੈ। ਓਏ ਵਾਕਈ ਅਸੀਂ ਆਪਣੀ ਮਾਂ ਬੋਲੀ ਦੇ ਗਦਾਰ ਹਾਂ ਓਏ। ਉਹ ਸਾਡੇ ਕਾਫਲੇ ਲੁੱਟੇ ਜਾ ਰਹੇ ਆ, ਉਹ ਸਾਡੀ ਬੋਲੀ ਮਾਰੀ ਜਾ ਰਹੀ ਹੈ।
ਮੁੱਠਾਂ ਮੀਟ ਕੇ ਨੁੱਕਰੇ ਆ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ। ਉਹ ਪੁੱਛੀ ਸ਼ਰਫ ਨਾ ਜਿਨ੍ਹਾਂ ਨੇ ਬਾਤ ਮੇਰੀ ਵੇ, ਉਹ ਮੈਂ ਬੋਲੀ ਆ ਉਹਨਾਂ ਪੰਜਾਬੀਆਂ ਦੀ। ਉਹ ਪੰਜਾਬੀਓ, ਉਹ ਤੁਹਾਨੂੰ ਕਿੰਨੇ ਮਿਹਣੇ ਤਾਨੇ ਵੱਜਦੇ ਆ। ਓਏ ਵੱਡੇ ਵੱਡੇ ਸ਼ਾਇਰਾਂ ਨੇ ਵੀ ਕਿਹਾ ਕਿ ਜਿਨ੍ਹਾਂ ਨੇ ਸਾਡੀ ਬਾਤ ਨਹੀਂ ਪੁੱਛੀ, ਗੱਲ ਨਹੀਂ ਪੁੱਛੀ, ਸਾਨੂੰ ਰੋਲਿਆ, ਮਾਰਿਆ, ਖਤਮ ਕੀਤਾ, ਮੈਂ ਉਹਨਾਂ ਦੀ ਮਾਂ ਬੋਲੀ ਆ। ਉਹ ਬੋਲੀ ਮਰ ਗਈ, ਮੈਂ ਬੜੇ ਚਿਰ ਦਾ ਕਲਪਦਾ। ਓਏ ਮੈਨੂੰ 9 ਸਾਲ ਹੋ ਗਏ ਲੜਦੇ ਨੂੰ ਬੋਲੀ ਪਿੱਛੇ, ਪਰਚੇ ਵੀ ਪਵਾਏ, ਅੰਦਰ ਵੀ ਗਿਆ, ਬੋਰਡਾਂ ਤੇ ਰੰਗ ਮਾਰੇ। ਆ ਸਰਬਹਿਤਕਾਰੀ ਸਕੂਲ ਰਾਮਪੁਰੇ, ਸੰਘ ਵਾਲਿਆਂ ਦਾ ਸਕੂਲ, ਜਿੰਨੇ ਸੰਘ ਦੇ ਸਕੂਲ ਨੇ ਇੱਥੇ, ਆਰਐਸਐਸ ਦੇ ਸਕੂਲ ਨੇ, ਜਿੰਨੇ ਇੱਥੇ ਕ੍ਰਿਸਚਨਾਂ ਦੇ ਸਕੂਲ ਨੇ, ਜਿੰਨੇ ਇੱਥੇ ਹੋਰ ਕੋਈ ਸਕੂਲ ਨੇ, ਸਾਰੇ ਆਪਣਾ ਆਪਣਾ ਸੱਭਿਆਚਾਰ, ਆਪਣਾ ਆਪਣਾ ਇਤਿਹਾਸ ਸਾਡੇ ਜਵਾਕਾਂ ਦੇ ਥੋਪ ਰਹੇ ਆ। ਉਹ ਤੁਸੀਂ ਲੱਖਾਂ ਰੁਪਈਆ ਫੀਸਾਂ ਭਰਦੇ ਹੋ, ਇਹਨਾਂ ਦੀਆਂ ਜੇਬਾਂ ਭਰਦੇ ਹੋ, ਇਹਨਾਂ ਦੀਆਂ ਬੈਂਕਾਂ ਭਰਦੇ ਹੋ, ਆਪਦੀ ਬੋਲੀ ਨੂੰ ਕਤਲ ਕਰਾਉਣ ਖਾਤਰ, ਆਪਣੇ ਇਤਿਹਾਸ ਨੂੰ ਕਤਲ ਕਰਾਉਣ ਖਾਤਰ। ਉਹ ਤੁਹਾਡੇ ਆਲੇ ਦੁਆਲੇ ਕੋਈ ਅਕੈਡਮੀਆਂ ਹੋਣਗੀਆਂ ਓਏ, ਕੋਈ ਚੰਗੀਆਂ ਅਕੈਡਮੀਆਂ ਹੋਣਗੀਆਂ ਓਏ, ਉਹਨਾਂ ਜਵਾਕ ਪੜ੍ਹਾ ਲਓ ਆਪਣੇ। ਆ ਮੈਂ ਬਾਹਰਲਿਆਂ ਨੂੰ ਕਹਿਣਾ ਚਾਹੁੰਦਾ, ਆਉਣਗੇ ਹੁਣ ਇੱਥੋਂ ਬਾਹਰਲੇ ਮੁਲਕਾਂ ਤੋਂ, ਟੂਰਨਾਮੈਂਟ ਕਰਾਇਆ ਜੀ ਫਲਾਨੇ ਪਿੰਡ ਕਬੱਡੀ ਦਾ, 2 ਕਰੋੜ ਲਾਤਾ, 1.5 ਕਰੋੜ ਲਾਤਾ, ਕਰੋੜ ਲਾਤਾ। ਲੋ ਜੀ ਹੁਣ ਵਿਆਹ ਜੀ ਫਲਾਨੇ NRI ਦੇ ਬਾਹਰਲੇ ਦੇ, ਤੇ ਫਲਾਨਾ ਗਾਉਣ ਵਾਲਾ ਲੱਗਿਆ ਜੀ, 15 ਲੱਖ ਰੁਪਏ ਚ ਲਾਇਆ ਗਾਉਣ ਵਾਲਾ, ਤੇ ਵਿਆਹ ਦਾ ਖਰਚਾ ਆ ਗਿਆ ਜੀ 2 ਕਰੋੜ ਰੁਪਈਆ। ਓਏ ਇੰਨਾ ਕੰਮਾਂ ਤੇ ਪੈਸਾ ਖਰਚਣ ਦੀ ਬਜਾਏ ਉਹ ਘੱਟੋ ਘੱਟ NRI ਉਹ ਘੱਟੋ ਘੱਟ ਬਾਹਰਲਿਓ, ਉਹ ਕੋਈ ਆਪਣੇ ਆਪਣੇ ਇਲਾਕੇ 'ਚ, ਆਪਣੇ ਆਪਣੇ ਜ਼ਿਲ੍ਹੇ 'ਚ ਕੋਈ ਸਕੂਲ ਹੀ ਇਹੋ ਜਿਹੇ ਖੋਲ੍ਹ ਦਿਓ ਓਏ, ਜਿਹੜਾ ਕੰਮ ਕਰਨ ਵਾਲਾ ਹੈ। ਕਈ ਬਾਹਰਲੇ ਪੁੱਛਦੇ ਹੁੰਦੇ ਆ ਕਿ ਬਾਈ ਕੀ ਕਰਗੇ, ਅਸੀਂ ਕੀ ਕਰ ਸਕਦੇ ਹਾਂ ਪੰਜਾਬ ਲਈ, ਤੁਸੀਂ ਪੰਜਾਬ ਲਈ ਆਹ ਕਰ ਸਕਦੇ ਹੋ। 2 ਦਿਨ ਦੀ ਖਾਤਰ, ਉਥੇ ਨਾਮ ਲਾਉਣ ਦੀ ਖਾਤਰ ਵੀ ਕਮੈਂਟਰੀ ਵਾਲਾ ਨਾਮ ਬੋਲੂਗਾ ਜੀ, ਜਾਂ ਇੱਥੇ ਫਲੈਕਸ ਬੋਰਡ ਦੇ ਉੱਤੇ ਸਾਡੀ ਫੋਟੋ ਲੱਗ ਜੂਗੀ ਜੀ ਵੀ ਫਲਾਨਾ ਸੌ ਨੇ ਟੂਰਨਾਮੈਂਟ ਕਰਾਇਆ ਜੀ। ਉਹ ਆਹ ਕੰਮ ਕਰੋ ਜਿਹੜਾ ਕਰਨ ਵਾਲਾ ਹੈ। ਸਾਡੇ ਕੋਲੇ ਐਜੂਕੇਸ਼ਨ ਪੱਖ ਤੋਂ, ਸਿੱਖਿਆ ਦੇ ਪੱਖ ਤੋਂ ਆਪਣੀਆਂ ਯੂਨੀਵਰਸਿਟੀਆਂ, ਆਪਣੇ ਕਾਲਜ, ਆਪਣੇ ਸਕੂਲ, ਆਪਣੇ ਰਿਸਰਚ ਸੈਂਟਰ, ਸਾਡੇ ਕੋਚਿੰਗ ਸੈਂਟਰ ਨਹੀਂ ਹੈਗੇ ਓਏ, ਜਿੱਥੇ ਪੈਸਾ ਲਾਉਣ ਦੀ ਲੋੜ ਆ ਅੱਜ, ਜਿੱਥੇ ਸਾਨੂੰ ਸਾਂਭਣ ਦੀ ਲੋੜ ਆ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਨੂੰ। ਪੰਜਾਬ ਦੇ ਲੋਕੋ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ, ਰੱਬ ਦਾ ਵਾਸਤਾ ਤੁਹਾਨੂੰ ਕਿ ਤੁਸੀਂ ਆਪਣੇ ਜਵਾਕਾਂ ਦਾ ਖਿਆਲ ਕਰ ਲਓ ਯਾਰ। ਤੁਹਾਡੇ ਜਵਾਕਾਂ ਨਾਲ ਕੀ ਕਰ ਰਹੇ ਨੇ ਯਾਰ ਇਹ? ਤੁਹਾਡੇ ਜਵਾਕਾਂ ਦੇ ਦਿਲਾਂ ਦੇ ਵਿੱਚੋਂ, ਜਦੋਂ ਸਾਡੇ ਜਵਾਕ ਨੂੰ ਯਾਰ ਕਿਸੇ ਇਤਿਹਾਸ ਦਾ ਨਹੀਂ ਪਤਾ ਹੋਣਾ, ਕਿਸੇ ਸ਼ਹੀਦ ਬਾਰੇ ਨਹੀਂ ਪਤਾ, ਕਿਸੇ ਸੂਰਮੇ ਬਾਰੇ ਨਹੀਂ ਪਤਾ, ਯੋਧੇ ਬਾਰੇ ਨਹੀਂ ਪਤਾ, ਕਿਸੇ ਜੰਗਾਂ ਬਾਰੇ ਨਹੀਂ ਪਤਾ, ਉਹ ਸਾਡਾ ਜਵਾਕ ਕੀ ਹੋਊਗਾ? ਕੋਰਾ ਹੋਊ ਬਿਲਕੁਲ ਸਲੇਟ ਵਰਗਾ, ਕਾਗਜ਼ ਵਰਗਾ ਕੋਰਾ, ਉਹਦੇ ਕੁਝ ਨਹੀਂ ਪੱਲੇ ਹੋਣਾ। ਉਹ ਕਿੱਥੋਂ ਆਉਣ ਵਾਲੇ ਸਮੇਂ 'ਚ ਸਾਡੀ ਇਹ ਸੱਭਿਅਤਾ ਨੂੰ ਸਾਂਭੂਗਾ ਉਹ ਜਾ ਕੇ?
ਉਹ ਪੈਸਾ ਨਹੀਂ ਉਹ ਹੁੰਦਾ, ਹਰ ਇੱਕ ਚੀਜ਼ ਪੈਸਾ ਨਹੀਂ ਹੁੰਦਾ। ਨਾ ਪੈਸਾ ਪੈਸਾ ਪੈਸਾ, ਅਸੀਂ ਕੀ ਲੈਣਾ, ਆਪਾਂ ਕੀ ਲੈਣਾ, ਆਪਾਂ ਆਪਣਾ ਜਵਾਕ ਹੈ, ਕੀ ਕਰੋਗੇ ਤੁਹਾਡੇ ਜਵਾਕਾਂ ਨੂੰ? ਕੱਲਾ ਕੱਲਾ ਜਵਾਕ ਜੰਮ ਲਿਆ, ਉਹਨਾਂ ਨੂੰ ਸਕੂਲਾਂ 'ਚ ਖਤਮ ਕਰੀ ਜਾਂਦੇ ਆ, ਉਹ ਬਾਹਰ ਨੂੰ ਭੱਜੀ ਜਾਂਦੇ ਆ, ਕੋਈ ਨਸ਼ੇ ਨਾਲ ਮਰੀ ਜਾਂਦੇ ਆ, ਉਹ ਕੀ ਰਹਿ ਗਿਆ ਸਾਡੇ ਪੱਲੇ ਯਾਰ? ਸੋ ਮੇਰੇ ਬੇਨਤੀ ਹੈ ਪੰਜਾਬੀ ਉਸ ਨੂੰ ਹੱਥ ਬੰਨ੍ਹ ਕੇ, ਹਰ ਬੰਦਾ, ਹਰ ਮਾਂ ਨੂੰ, ਹਰ ਭੈਣ ਨੂੰ ਮੇਰੀ ਬੇਨਤੀ ਹੈ, ਤੁਹਾਡੇ ਸਕੂਲਾਂ 'ਚ ਜਵਾਕ ਪੜ੍ਹਦੇ ਆ, ਉਹਨਾਂ ਜਵਾਕਾਂ ਦੇ ਘਰੇ ਆਏ ਤੋਂ ਪੁੱਛੋ ਕੀ ਪੜ੍ਹਾਉਂਦੇ ਆ, ਕੀ ਸਿਖਾਉਂਦੇ ਆ, ਕੀ ਲਿਖਾਉਂਦੇ ਆ, ਕਿਹੜੇ ਇਤਿਹਾਸ ਨਾਲ ਜੋੜਦੇ ਆ। ਸਕੂਲ 'ਚ ਗੇੜਾ ਮਾਰੋ 15-15 20-20 ਦਿਨਾਂ ਬਾਅਦ। ਤੇ ਮੈਂ ਇੱਕ ਸਰਕਾਰ ਨੂੰ ਕਹਿਣਾ ਚਾਹੁੰਦਾ, ਸਕੂਲ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਜਲੂਸ ਕੱਢਾਂਗੇ, ਗਲੋਂ ਆ ਕੇ ਫੜ ਕੇ ਜਲੂਸ ਕੱਢਾਂਗੇ ਜੇ ਤੁਸੀਂ ਸਾਡੀ ਬੋਲੀ ਦਾ ਘਾਣ ਕੀਤਾ, ਸਾਡੇ ਜਵਾਕਾਂ ਦੇ ਉੱਤੇ ਕੋਈ ਜਬਰੀ ਹੋਰ ਚੀਜ਼ਾਂ ਥੋਪਣ ਦੀ ਕੋਸ਼ਿਸ਼ ਕੀਤੀ ਤਾਂ। ਤੇ ਪੰਜਾਬ ਦੇ ਲੋਕੋ, ਤੁਹਾਨੂੰ ਇੱਕ ਹੋਕਰਾ ਮਾਰੂੰਗਾ, ਮੈਂ ਉੱਥੇ ਪਹੁੰਚ ਰਿਹਾ ਅੱਜ ਮਾਨਸਾ ਦੇ ਵਿੱਚ ਵੱਡਾ ਇਕੱਠ ਹੈ, ਪਹੁੰਚੇ ਹੋਏ ਨੇ ਉੱਥੇ, ਮਾਂ ਬਾਪ ਨਾਲ ਮੇਰੀ ਗੱਲ ਹੋਣੀ ਹੋਈ ਹੈ। ਵੈਸੇ ਉਹ ਕਹਿ ਰਹੇ ਆ ਕਿ ਉੱਥੇ ਮੰਨ ਚੁੱਕੇ ਆ ਉਹ ਮੰਗਾਂ, ਸਾਡੀਆਂ ਗੱਲਾਂ ਮੰਨ ਚੁੱਕੇ ਆ, ਪਰ ਇਹ ਇਕੱਲਾ ਮਾਨਸਾ ਦਾ ਮਸਲਾ ਨਹੀਂ ਹੈਗਾ, ਇਹ ਮਾਨਸਾ ਪੂਰੇ ਪੂਰੇ ਪੰਜਾਬ ਦਾ ਮਸਲਾ, ਪੂਰੇ ਪੰਜਾਬੀਅਤ ਦਾ ਮਸਲਾ ਹੈ। ਬੋਲੀ ਹਿੰਦੂ, ਸਿੱਖ, ਮੁਸਲਮਾਨ ਸਭ ਦੀ ਸਾਂਝੀ ਹੈ ਬੋਲੀ ਪੰਜਾਬੀ। ਸਾਰੇ ਗੌਰ ਕਰੋ। ਆ ਮੈਂ ਦੇਖਦਾ ਸ਼ਹਿਰਾਂ 'ਚ ਇੱਥੇ ਛੋਟੇ ਛੋਟੇ ਕੰਮ ਚੱਲ ਪਿਆ। ਆ ਰਾਮਪੁਰਾ ਮੇਰਾ ਭੋਰਾ ਸ਼ਹਿਰ ਹੈ, ਉਹ ਮੈਂ ਕਈ ਵਾਰੀ ਦੁਕਾਨ ਤੇ ਖੜਾ ਹੁੰਦਾ, ਉੱਥੇ ਕਈ ਬੀਬੀਆਂ ਆਉਂਦੀਆਂ ਸਮਾਨ ਲੈਣ, ਕੋਈ ਹਿੰਦੀ 'ਚ ਗੱਲ ਕਰਦੀਆਂ, ਛੋਟਾ ਨਾਲ ਜਵਾਕ ਖੜਾ ਹੁੰਦਾ, ਉਹਨਾਂ ਹਿੰਦੀ 'ਚ ਗੱਲ ਕਰਦੀਆਂ। ਆਪਣੀ ਬੋਲੀ ਨੂੰ ਨਫ਼ਰਤ ਨਾ ਕਰੋ ਯਾਰ, ਬੋਲੀ ਮਰ ਗਈ ਤੁਹਾਡੀ। ਆ ਗਾਉਣ ਵਾਲੇ ਦੇਖਦਾ ਹੁੰਦਾ ਮੈਂ, ਗਾਉਂਦੇ ਪੰਜਾਬੀ 'ਚ ਹੈ, ਲਿਖਦੇ ਪੰਜਾਬੀ 'ਚ ਹੈ, ਫਿਲਮਾਂ ਪੰਜਾਬੀ 'ਚ ਬਣਾਉਂਦੇ ਆ, ਪੈਸਾ ਪੰਜਾਬੀਆਂ ਤੋਂ ਕਮਾਉਂਦੇ ਆ। ਜਦੋਂ ਕੋਈ ਇੰਟਰਵਿਊ ਕਰਨੀ ਹੈ, ਕਿਸੇ ਪੱਤਰਕਾਰਾਂ ਕੋਲੇ ਬੋਲਣਾ, ਉਦੋਂ ਅੰਗਰੇਜ਼ੀ, ਆਦੇ ਜਵਾਕਾਂ ਨਾਲ ਅੰਗਰੇਜ਼ੀ ਆ। ਇੱਕ ਬੀਬੀ ਮੈਂ ਦੇਖਦਾ ਨਾ, ਨੀਰੂ ਬਾਜਵਾ, ਐਕਟਰ ਨਹੀਂ ਹੈ, ਕਲਾਕਾਰ ਨਹੀਂ ਹੈ, ਬੜੀਆਂ ਚੰਗੀਆਂ ਫਿਲਮਾਂ ਬਣਾਈਆਂ ਨੇ, ਪੰਜਾਬੀ ਫਿਲਮਾਂ ਬਣਾਈਆਂ, ਕਲਾਕਾਰ ਨੇ ਉਸਨੇ। ਤੇ ਮੈਂ ਉਹਦੇ ਇੱਕ ਦਿਨ ਦੇਖਣ ਲੱਗਾ, ਕੁਦਰਤੀ ਮੇਰੇ ਸਾਹਮਣੇ ਕੋਈ ਇੰਸਟਾਗ੍ਰਾਮ ਤੇ ਵੀਡੀਓ, ਉਹ ਆਪਣੇ ਜਵਾਕਾਂ ਨਾਲ, ਉਹਦੇ ਦੋ ਪਤਾ ਨਹੀਂ ਤਿੰਨ ਕੁੜੀਆਂ ਨੇ ਉਸ ਬੀਬੀ ਦੇ, ਤੇ ਉਹਨਾਂ ਨਾਲ ਅੰਗਰੇਜ਼ੀ 'ਚ ਲੱਗੀ ਹੋਈ ਹੈ। ਉਹ ਸੋਡਾ ਅਸਰ ਹੁੰਦਾ, ਤੁਹਾਨੂੰ ਲੋਕ ਦੇਖਦੇ ਆ, ਜਵਾਕ ਦੇਖਦੇ ਆ, ਕਿਉਂਕਿ ਤੁਸੀਂ ਇਸ ਵੇਲੇ ਸਾਡੇ ਪੰਜਾਬੀਆਂ ਦੇ ਰੋਲ ਮਾਡਲ ਬਣੇ ਹੋਏ ਹੋ। ਸਾਡੇ ਰੋਲ ਮਾਡਲ ਸ਼ਹੀਦ ਯੋਧੇ ਸੂਰਮੇ ਨਹੀਂ, ਗਾਉਣ ਵਾਲੇ ਬਣੇ ਹੋਏ ਆ। ਤੁਹਾਡਾ ਅਸਰ ਹੁੰਦਾ ਇਹਨਾਂ ਗੱਲਾਂ ਦਾ। ਉਹੀ ਕੁਝ ਲੋਕ ਜਵਾਕ ਆਪਣੇ ਘਰਾਂ ਸ਼ੁਰੂ ਕਰ ਦਿੰਦੇ ਆ, ਲੋਕ ਘਰਾਂ ਸ਼ੁਰੂ ਕਰ ਦਿੰਦੇ ਆ। ਰੱਬ ਦਾ ਵਾਸਤਾ ਗਾਉਣ ਵਾਲਿਓ, ਕਲਾਕਾਰੋ, ਉਹ ਹੁਣ ਤੱਕ ਪੰਜਾਬੀ ਦੇ ਨਾਂ ਦੇ ਉੱਤੇ ਕਮਾਈਆਂ ਕੀਤੀਆਂ ਓਏ, ਪੰਜਾਬੀ ਦੇ ਸਿਰ ਤੇ ਰੋਟੀ ਕਮਾਈ, ਪੰਜਾਬੀ ਦੇ ਨਾਂ ਤੇ ਸ਼ੋਹਰਤ, ਦੌਲਤਾਂ, ਮਾਨ ਸਨਮਾਨ, ਨਾਂ ਸਭ ਕੁਝ ਕਮਾਇਆ, ਤੇ ਬੈਠ ਕੇ ਪੱਤਰਕਾਰ ਦੇ ਮੂਹਰੇ ਅੰਗਰੇਜ਼ੀ ਝਾੜੀ ਜਾਂਦੇ ਹੁੰਦੇ ਆ। ਹੱਦ ਹੋ ਗਈ ਯਾਰ। ਅਸਲ ਦੇ ਵਿੱਚ ਅਸੀਂ ਗੁਲਾਮ ਲੋਕ ਆ ਇੱਥੋਂ, ਆ ਦਿਮਾਗੀ ਮਾਨਸਿਕ ਗੁਲਾਮੀ ਦੇ ਸ਼ਿਕਾਰ ਲੋਕ ਆ ਅਸੀਂ।
ਕੋਈ ਬੋਲੀ ਮਾੜੀ ਨਹੀਂ, ਬੋਲੋ ਜਿੱਥੇ ਲੋੜ ਪੈਂਦੀ ਹੈ। ਆਪਣੇ ਲੋਕਾਂ 'ਚ ਬਹਿ ਕੇ ਯਾਰ ਤੁਸੀਂ ਅੰਗਰੇਜ਼ੀ, ਹਿੰਦੀ, ਆਹ ਕਈ ਤਾਂ ਬੋਰਡਾਂ ਦੇ ਉੱਤੇ ਹਲੇ ਤੱਕ ਨਹੀਂ ਪੰਜਾਬੀ ਦਾ ਕੋਈ ਮੂੰਹ ਮੁਹਾਂਦਰਾ ਬਣਿਆ, ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਨਹੀਂ ਹੋ ਰਹੀ। ਸਰਕਾਰ ਨੂੰ 2009 ਦਾ ਹਾਈ ਕੋਰਟ ਨੇ ਕੀਤਾ ਹੋਇਆ ਵੀ ਸਾਨੂੰ ਤੁਸੀਂ ਇੱਥੇ ਆਪਣਾ ਜਿਹੜੇ ਬੰਦੇ ਮੁਹੱਈਆ ਕਰਾਓ ਅਦਾਲਤਾਂ ਦੇ ਵਿੱਚ, ਤੇ ਤੁਹਾਡੀ ਜਿਹੜੀ ਥੱਲੇ ਸਾਰੀ ਕਾਰਵਾਈ ਹੈ ਹੇਠਲੀਆਂ ਅਦਾਲਤਾਂ ਦੇ ਸੈਸ਼ਨ ਜੱਜ ਤੱਕ ਉਹ ਪੰਜਾਬੀ 'ਚ ਕਰ ਦਾਂਗੇ। ਕਈ ਸਰਕਾਰਾਂ ਲੰਘ ਗਈਆਂ, ਕੋਈ ਕਾਰਵਾਈ ਨਹੀਂ ਹੋਈ। ਸੋ ਅਸੀਂ ਪਹੁੰਚ ਰਹੇ ਹਾਂ, ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ, ਸਕੂਲਾਂ ਵਾਲਿਆਂ ਨੂੰ ਵੀ ਜੇ ਆਹ ਕੁਝ ਹੁੰਦਾ ਰਿਹਾ ਅਸੀਂ ਜਲੂਸ ਕੱਢਾਂਗੇ ਟਿਕਾ ਕੇ ਧਰ ਕੇ। ਇਹਦੀ ਜ਼ਿੰਮੇਵਾਰ ਸਰਕਾਰ ਆ, ਜਾਂ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਮਾਂ ਬੋਲੀ ਨੂੰ ਐ ਨਹੀਂ ਹੋਣ ਦਿੰਦਾ। ਆਹ ਕੁਝ ਹੋ ਰਿਹਾ ਸਾਡੇ ਸਕੂਲਾਂ 'ਚ ਮਾਂ ਬੋਲੀ ਨਾਲ। ਕਿਉਂ ਨਹੀਂ ਇਹਨਾਂ ਸਕੂਲਾਂ ਦੀ ਮਾਨਤਾ ਰੱਦ ਕੀਤੀ ਜਾਂਦੀ? ਕਰੋ ਪੰਜ 10 ਸਕੂਲਾਂ ਦੀ ਮਾਨਤਾ ਰੱਦ, ਜੇ ਨਾ ਲਈ ਤੇ ਆ ਜਾਣਾ। ਆ ਜਾਇਓ ਕਿਤੇ ਦੱਖਣ 'ਚ, ਆ ਜਾਇਓ ਕਿਤੇ ਬੰਗਾਲ 'ਚ, ਜਿਹੜਾ ਬੰਦਾ ਉੱਥੇ ਕੋਈ ਦੂਜੀ ਤੀਜੀ ਬੋਲੀ 'ਚ ਪੂਰੇ ਦੱਖਣ 'ਚ ਕੋਈ ਸਮਾਨ ਮੰਗਦਾ ਨਾ ਦੁਕਾਨ ਤੇ ਜਾ ਕੇ, ਸਮਾਨ ਦੇਣਾ ਦੂਰ ਦੀ ਗੱਲ ਆ, ਬੋਲਦੇ ਵੀ ਨਹੀਂ। ਮੈਂ ਪਿੱਛੇ ਗਿਆ ਸੀ, ਸਾਰਾ ਦੱਖਣ ਤੁਹਾਨੂੰ ਦਿਖਾਇਆ, ਬੰਗਾਲ ਦਿਖਾਇਆ, ਸਕੂਲਾਂ, ਦਫ਼ਤਰਾਂ, ਕਚਹਿਰੀਆਂ ਦੇ ਬੋਰਡ, ਕਾਲਜਾਂ ਦੇ ਬੋਰਡ, ਬੱਸਾਂ ਦੇ ਬੋਰਡ, ਟਰੱਕਾਂ ਦੇ ਬੋਰਡ, ਸੜਕਾਂ ਦੇ ਬੋਰਡ ਆਪਣੀ ਬੋਲੀ ਬੰਗਲਾ, ਇੱਧਰ ਤਾਮਿਲ, ਕੰਨੜਾ, ਮਲਿਆਲਮ, ਸਾਰੀ ਉਹਨਾਂ ਆਪਣੀ ਬੋਲੀ ਚ ਆ ਓਏ, ਉਹਨਾਂ ਲੋਕਾਂ ਨੂੰ ਸਿੱਖੋ। ਰਹਿੰਦਾ ਖੁੰਦਾ ਕਾਰਟੂਨ ਸਾਲਾ ਜਲੂਸ ਕੱਢੀ ਜਾਂਦੇ ਆ, ਉਹ ਹਿੰਦੀ 'ਚ ਕਾਰਟੂਨ ਹੁੰਦੇ ਆ, ਉਹ ਸਾਡੇ ਜਵਾਕ ਘਰੇ ਹਿੰਦੀ ਬੋਲਣ ਲੱਗ ਜਾਂਦੇ ਆ। ਮੈਂ ਘਰੇ ਜਾਂਦਾ, ਕਈਆਂ ਪਿੰਡਾਂ ਜਾਣ ਦਾ ਮੌਕਾ ਮਿਲਦਾ, ਘਰਾਂ 'ਚ ਜਵਾਕ ਹਿੰਦੀ ਬੋਲੀ ਜਾਂਦੇ ਹੁੰਦੇ ਆ। ਮੈਂ ਤੁਹਾਨੂੰ ਅੱਜ ਅੱਗੇ ਵੀ ਕਈ ਵਾਰੀ ਗੱਲ ਸੁਣਾਈ, ਅੱਜ ਵੀ ਸੁਣਾ ਦੇਣਾ। ਲੁਧਿਆਣੇ ਵਗ ਗਿਆ ਮੈਂ ਇੱਕ ਦਿਨ ਕਿਸੇ ਮਿੱਤਰ ਦੇ ਘਰੇ, ਉਹ ਇੱਕ ਨਾਲ ਗੁਆਂਢੀਆਂ ਦੀ ਜਵਾਕੜੀ ਖੇਡਣ ਆ ਗਈ ਉੱਥੇ, ਉਹ ਹਿੰਦੀ ਬੋਲੇ। ਮੈਂ ਘਰਦਿਆਂ ਨੂੰ ਪੁੱਛਿਆ, ਮੈਂ ਕਿਹਾ ਕੁੜੀ ਕਿਹਨਾਂ ਦੀ ਹੈ, ਬਾਹਰੋਂ ਆ ਕੇ ਪਰਿਵਾਰ ਵਸਿਆ? ਕਹਿੰਦੇ ਨਹੀਂ, ਆਪਣੇ ਗੁਆਂਢੀ ਆ, ਪਰਿਵਾਰ ਤਾਂ ਇੱਥੋਂ ਦਾ ਰਹਿਣ ਵਾਲਾ। ਮੈਂ ਕੁੜੀ ਦੀ ਉਂਗਲ ਫੜੀ, ਮੈਂ ਪੁੱਤ ਆ ਜਾ, 6 ਸਾਲ ਦੀ ਕੁੜੀ ਸੀਗੀ, ਮੈਂ ਚੱਲ ਤੇਰੇ ਘਰੇ ਚੱਲਦੇ ਆਂ। ਅਸੀਂ ਬਾਹਰ ਖੜਕਾਇਆ ਤੇ ਬਜ਼ੁਰਗ ਨਿਕਲਿਆ, ਅੰਦਰੋਂ ਬਜ਼ੁਰਗ ਨਿਕਲਿਆ, ਉਹਦੇ ਗਾਤਰਾ ਪਾਇਆ ਹੋਇਆ, ਸਿਰ ਤੇ ਦਮਾਲਾ ਬੰਨਿਆ ਹੋਇਆ। ਮੈਂ ਫਤਿਹ ਬੁਲਾਈ, ਮੈਂ ਕਿਹਾ ਜੀ ਬੱਚੀ? ਕਹਿੰਦਾ ਮੇਰੀ ਪੋਤੀ ਹੈ। ਮੈਂ ਕਿਹਾ ਜੀ ਹਿੰਦੀ ਬੋਲੀ ਜਾਂਦੀ ਹੈ। ਅੰਦਰੋਂ ਉਹਦੀ ਮਾਂ ਨਿਕਲੀ ਕੁੜੀ ਦੀ। ਉਹ ਮੈਨੂੰ ਬਜ਼ੁਰਗ ਕਹਿੰਦਾ, ਕਹਿੰਦਾ ਸ਼ੇਰਾ, ਕਹਿੰਦਾ ਉਹ ਕੁੜੀ ਦੀ ਮਾਂ ਹੈ, ਇਸ ਬੱਚੀ ਦੀ ਮਾਂ ਹੈ, ਕਹਿੰਦਾ ਉਹਨੇ ਐਮਏ ਪੰਜਾਬੀ ਕੀਤੀ ਹੋਈ ਹੈ। ਤੇ ਕਹਿੰਦਾ ਸਾਡੀ ਜਵਾਕੜੀ ਪੜ੍ਹਦੀ ਪਤਾ ਕਿੱਥੇ ਹੈ? ਗੁਰੂ ਨਾਨਕ ਪਬਲਿਕ ਸਕੂਲ ਚ ਲੁਧਿਆਣੇ। ਸਕੂਲ ਦਾ ਨਾਂ ਗੁਰੂ ਨਾਨਕ ਪਬਲਿਕ ਸਕੂਲ। ਬੱਚੀ ਦੀ ਮਾਂ ਦੀ ਐਮਏ ਪੰਜਾਬੀ, ਗੁਰਸਿੱਖ ਪਰਿਵਾਰ ਤੇ ਜਵਾਕੜੀ ਹਿੰਦੀ ਬੋਲਦੀ ਹੈ। ਬਾਤ ਤੁਹਾਡੇ ਪੰਜਾਬੀਓ ਸੌਂ ਗਏ, ਲੰਮੀਆਂ ਤਾਣ ਕੇ ਘੋੜੇ ਵੇਚ ਕੇ ਸੌਂ ਗਏ, ਕੋਈ ਪਰਵਾਹ ਨਹੀਂ ਕੀ ਹੋਈ ਜਾਂਦਾ, ਕੀ ਖਤਮ ਕਰੀ ਜਾਂਦੇ ਸਾਡਾ। ਸੁੱਤੇ ਰਹੋ, ਛਿੱਤਰ ਪੈਣਗੇ ਤੁਹਾਡੇ, ਜੁੱਤੀ ਫਿਰੂ, ਯਾਦ ਰੱਖਿਓ, ਸਭ ਕੁਝ ਤੁਹਾਡਾ ਤਬਾਹ ਹੋਣਾ ਤੇ ਨਾ ਜਾਗੇ ਹਲੇ ਵੀ।
ਸੋ ਅਸੀਂ ਸਕੂਲਾਂ ਨੂੰ ਮੇਰੀ ਸਿੱਧੇ ਰੂਪ 'ਚ ਚੇਤਾਵਨੀ ਆ, ਜਿਹੜਾ ਸਕੂਲ ਸਾਡੀ ਮਾਂ ਬੋਲੀ ਦਾ ਘਾਣ ਕਰੂਗਾ, ਸਾਡੇ ਸੱਭਿਆਚਾਰ ਦਾ ਘਾਣ ਕਰੂ, ਜਦੋਂ ਸਾਡੇ ਕੋਲ ਗੱਲ ਪਹੁੰਚ ਗਈ ਅਸੀਂ ਪਹੁੰਚਾਂਗੇ ਪਹੁੰਚਾਂਗੇ ਤੇ ਅਗਲੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਵੀ ਉੱਥੇ ਮਾਹੌਲ ਕੀ ਬਣਦਾ, ਸਰਕਾਰ ਦੀ ਇਹ ਜ਼ਿੰਮੇਵਾਰੀ ਹੈ। ਬਹੁਤ ਹੋ ਗਿਆ ਹੁਣ, ਇਹ ਬਰਦਾਸ਼ਤ ਨਹੀਂ ਹੋਣੀਆਂ ਗੱਲਾਂ ਯਾਰ। ਕਾਲਜਾ ਮੱਚਦਾ ਗੱਲਾਂ ਸੁਣ ਕੇ ਯਾਰ। ਸਾਡੇ ਪੰਜਾਬ ਦੇ ਵਿੱਚ, ਬਾਹਰ ਚੱਲ ਜੇ, ਬਾਹਰ ਵੀ ਕਿਉਂ ਚੱਲੇ, ਉਹ ਪੰਜਾਬ ਦੇ ਵਿੱਚ ਹੀ ਆ ਕੇ, ਪੰਜਾਬ ਦੇ ਸਕੂਲਾਂ 'ਚ ਹੀ ਆ ਕੇ ਉਹ ਤੁਸੀਂ ਸਾਡੀ ਬੋਲੀ ਨੂੰ ਮਾਰੀ ਜਾਂਦੇ ਹੋ। ਹੁਣ ਇੱਕ ਸੱਜਣ ਲਿਖਦਾ ਰਿਸਪੈਕਟ ਅਵਰ ਪੰਜਾਬੀ ਬੋਲੀ, ਵਾਹ ਸੱਜਣਾ ਤੇਰੇ ਸਦਕੇ ਜਾਵਾਂ। ਥੱਲੇ ਇੱਕ ਲਿਖਦਾ ਗੁੱਡ ਨਾਈਸ। ਮੈਂ ਪੰਜਾਬੀ ਨੂੰ ਪਿੱਟੀ ਜਾਂਦਾ, ਮੇਰਾ ਸੰਘ ਬਹਿ ਗਿਆ, 15 ਮਿੰਟ ਹੋ ਗਏ ਮੈਨੂੰ ਲੱਗੇ ਨੂੰ, 8 ਸਾਲ ਹੋ ਗਏ ਲੜਦੇ ਨੂੰ। ਥੱਲੇ ਲਿਖ ਦਿੰਦਾ ਗੁੱਡ ਨਾਈਸ ਰਿਸਪੈਕਟ you, ਵਾਹ ਤੁਹਾਡੇ। ਉਹ ਪੰਜਾਬੀ 'ਚ ਟਿੱਪਣੀਆਂ ਕਰੋ, ਦਸਤਖਤ ਪੰਜਾਬੀ 'ਚ ਕਰੋ, ਕੋਈ ਕੰਮ ਕਾਰ ਆ ਪੰਜਾਬੀ 'ਚ ਕਰੋ, ਬੋਲ ਚਾਲ ਪੰਜਾਬੀ 'ਚ ਰੱਖੋ। ਆ ਜਿਹੜੇ ਤੁਹਾਡੇ ਕੋਲ ਹੁੰਦੇ ਆ ਪੰਜਾਬੀ ਵਾਲੇ ਸੌਫਟਵੇਅਰ ਵਗੈਰਾ, ਇਹ ਭਰ ਲਿਆ ਕਰੋ, ਇਹਨਾਂ 'ਚ ਆ ਜਾਂਦੀ। ਅਸੀਂ ਸਾਰਾ ਸਾਡਾ ਪੰਜਾਬੀ 'ਚ ਹੀ ਹੈ ਸਾਡੇ ਸਾਰੇ ਫੋਨ। ਆ ਫੇਰ ਆ ਗਿਆ ਇੱਕ ਗੁੱਡ ਬਾਈ ਵਾਲਾ। ਮੈਂ ਕਿਹੜੀ ਗੱਲ ਨੂੰ ਪਿੱਟੀ ਜਾਂਦਾ, ਤੁਸੀਂ ਗੁੱਡ ਤੇ ਖੜੇ ਹੋ। ਮੈਂ ਫੇਰ ਕਹਿੰਦਾ ਬੋਲੀ ਕੋਈ ਮਾੜੀ ਨਹੀਂ, ਹਰ ਬੋਲੀ ਆਪਣੇ ਥਾਂ ਤੇ ਹੈ, ਪਰ ਤੁਹਾਡੀ ਬੋਲੀ ਮਰ ਗਈ, ਤੁਹਾਡੀ ਪਛਾਣ ਨੇ ਮਰ ਜਾਣਾ, ਤੁਹਾਡੇ ਵਜੂਦ ਨੇ ਮਰ ਜਾਣਾ, ਤੁਹਾਡੇ ਇਤਿਹਾਸ ਨੇ ਮਰ ਜਾਣਾ, ਤੁਹਾਡੀ ਸੱਭਿਅਤਾ ਤੁਹਾਡੀ ਬੋਲੀ ਕਰਕੇ ਆ। ਓਏ ਆ ਜਾਓ, ਪਹੁੰਚਦੇ ਹਾਂ ਅਸੀਂ, ਦੇਖਦੇ ਹਾਂ ਕੀ ਬਣਦਾ।
ਹਾਂਜੀ, ਆਪਣਾ ਸ਼੍ਰੀ ਚੈਤਨਿਆ ਸਕੂਲ ਤੋਂ ਬੋਲਦੇ ਹੋ, ਮਾਨਸਾ ਤੋਂ?
Yes sir, yes.
ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ। ਇੱਕ ਤੁਹਾਡੇ ਸਕੂਲ 'ਚ ਸਮੱਸਿਆ ਇਹ ਆ ਰਹੀ ਆ ਕਿ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗਲ 'ਚ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ।
Punjabi language ਹੈ।
ਹਾਂਜੀ, ਤੁਸੀਂ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਖੋਲ੍ਹ ਕੇ ਸਾਡੇ ਪੰਜਾਬੀ ਬੋਲੀ ਦੇ ਬੋਲਣ ਦੇ ਉੱਤੇ ਇਸ ਤਰ੍ਹਾਂ ਕਰ ਰਹੇ ਹੋ।
एक मिनट सर, मुझे पंजाबी नहीं आता, एक बार बात करो तो अच्छा रहेगा।
ਕੋਈ ਪੰਜਾਬੀ ਬੰਦਾ ਬੁਲਾ ਲਓ। ਹੁਣ ਪੰਜਾਬੀ ਕੋਈ ਹੈ ਨਹੀਂ ਤੁਹਾਡੇ ਸਕੂਲ 'ਚ, ਕੋਈ ਪੰਜਾਬੀ ਟੀਚਰ ਨਹੀਂ ਤੁਸੀਂ ਰੱਖ ਰਹੇ, ਉਹਨਾਂ ਨੂੰ ਕੱਢੀ ਜਾਂਦੇ ਆ। ਤੁਸੀਂ ਇਹ ਕਹਿ ਰਹੇ ਆ ਕਿ ਮਾਨਸਾ ਦਾ ਬੈਕਵਰਡ ਲੋਕ ਨੇ, ਤੁਸੀਂ ਲਿਆ ਕੇ ਆਂਧਰਾ ਪ੍ਰਦੇਸ਼ ਤੋਂ ਇੱਥੇ ਆਪਣੇ ਟੀਚਰ ਰੱਖ ਲਏ, ਕੇਰਲਾ ਤੋਂ ਰੱਖ ਲਏ। ਸਾਡੇ ਸੱਭਿਆਚਾਰ ਨੂੰ, ਸਾਡੀ ਬੋਲੀ ਨੂੰ ਪੰਜਾਬ ਦੇ ਵਿੱਚ ਆ ਕੇ ਮਾਰ ਰਹੇ ਹੋ।
ਹੈਲੋ ਸਰ, ਪੰਜਾਬੀ ਟੀਚਰ ਉਹੀ ਨੇ ਸਾਰੇ।
ਕਿਹੜੇ ਨੇ ਜੀ?
ਆਪਣੇ ਨਵਨੀਤ ਸਰ ਹੈ ਤੇ ਹਰਦੀਪ ਸਰ ਹੈ ਜੀ।
ਭਾਈ ਸਾਹਿਬ, ਤੁਸੀਂ ਮੈਨੂੰ ਆਪਣਾ ਇੱਕ ਤਾਂ ਨਾਂ ਦੱਸੋ ਤੇ ਤੁਸੀਂ ਇੱਥੇ ਕੀ ਕਰਦੇ ਮੈਨੂੰ ਦੱਸੋ, ਮਾੜਾ ਚਾਨਣਾ ਪਾਇਓ ਜੀ।
ਹਾਂਜੀ।
ਤੁਸੀਂ ਟੀਚਰ ਹੋ?
ਨਹੀਂ ਨਹੀਂ ਸਰ।
ਤੁਸੀਂ ਕੌਣ ਹੋ ਮੈਨੂੰ ਦੱਸੋ ਨਾ ਮਾੜਾ ਜਿਹਾ, ਕੌਣ ਹੋ? ਤੁਹਾਡਾ ਕੀ, ਤੁਹਾਡੇ ਕੋਈ ਮੈਨੇਜਮੈਂਟ ਚੋਂ ਕੌਣ ਹੋ?
ਨਹੀਂ ਸਰ ਨਹੀਂ, ਮੈਂ ਤਾਂ ਰਿਸੈਪਸ਼ਨ ਤੋਂ ਹੀ ਬੋਲ ਰਿਹਾ ਜੀ।
ਰਿਸੈਪਸ਼ਨ ਤੋਂ ਬੋਲ ਰਹੇ ਆ। ਅੱਜ ਇੱਥੇ ਧਰਨਾ ਲੱਗਿਆ, ਲੋਕ ਇਕੱਠੇ ਹੋ ਕੇ ਆਏ ਆ। ਤੁਸੀਂ ਪੰਜਾਬੀ ਹੋ, ਤੁਹਾਡੇ ਪੰਜਾਬ ਦੇ ਵਿੱਚ ਆ ਕੇ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਸਕੂਲ ਖੋਲ੍ਹਿਆ ਤੇ ਸਾਡੇ ਜਵਾਕਾਂ ਦੇ ਗਲ 'ਚ ਤਖਤੀ ਲਿਖ ਕੇ ਪਾਉਂਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ। ਐ ਤੁਸੀਂ ਜਲੀਲ ਕਰ ਰਹੇ ਹੋ ਜਵਾਕਾਂ ਨੂੰ ਪੰਜਾਬ ਦੇ ਵਿੱਚ।
ਨਹੀਂ, ਕੌਣ ਕਹਿ ਰਿਹਾ ਜੀ?
ਅੱਜ ਜਿਹੜੇ ਤੁਹਾਡੇ ਬਾਰ ਦੇ ਵਿੱਚ 1000 ਬੰਦਾ ਬੁੜੀਆਂ ਆ ਕੇ ਬੈਠੀਆਂ, ਬਿਨਾਂ ਗੱਲ ਤੋਂ ਬਹਿ ਗਏ ਆ ਕੇ?
ਹੈਲੋ।
ਅੱਜ ਜਿਹੜੇ ਤੁਹਾਡੇ ਬਾਰ ਦੇ ਵਿੱਚ ਹਜ਼ਾਰਾਂ ਬੰਦਾ ਆ ਕੇ ਧਰਨੇ ਤੇ ਬੈਠਾ, ਬਿਨਾਂ ਗੱਲ ਤੋਂ ਬੈਠ ਗਿਆ ਆ ਕੇ?
Rohit.
Yes sir.
Hello.
What happened? What sir is telling?
Sir.
Hello.
Hello.
Rohit, what sir is telling?
Sir, they are saying Punjabi is not allowed in school.
Ah. Punjabis are not allowed to school. Ah? Why? Who said like that?
Yeah.
No one will say like that. We are running the school in Punjab only, no?
Yes sir. Sir, Punjabi allowed ਹੈ ਸਰ, ਪੰਜਾਬੀ ਕਿਹਨੇ ਕਿਹਾ ਅਲਾਊਡ ਨਹੀਂ ਹੈਗੀ?
ਉਹ ਭਾਈ ਸਾਹਿਬ, ਜਾਂ ਤਾਂ ਮੈਂ ਕੋਈ ਹੋਰ ਫਾਰਸੀ ਬੋਲ ਰਿਹਾ ਜਿਹੜੀ ਤੁਹਾਨੂੰ ਸਮਝ ਨਹੀਂ ਆ ਰਹੀ। ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਅੱਜ ਜਿਹੜੇ ਹਜ਼ਾਰਾਂ ਬੰਦੇ ਤੁਹਾਡੇ ਸਕੂਲ ਦੇ ਮੂਹਰੇ ਆ ਕੇ ਧਰਨਾ ਮਾਰ ਕੇ ਬੈਠੇ ਆ, ਜਵਾਕ, ਉਹਨਾਂ ਦੇ ਮਾਂ-ਬਾਪ ਕਿਹੜੀ ਗੱਲ ਤੋਂ ਬੈਠੇ ਆ?
ਹਾਂਜੀ
ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅਸੀਂ ਨਹੀਂ ਕਰ ਰਹੇ।
ਸਰ, ਉਹ ਬੈਠੇ ਸੀ ਸਰ, ਉਹਦਾ ਮਸਲਾ ਇਹ ਸੀਗਾ ਸਰ, ਜਿਹੜਾ ਪ੍ਰਿੰਸੀਪਲ ਸਰ ਸੀ ਨਾ ਆਪਣੇ, ਉਹਨਾਂ ਨੂੰ ਬਦਲ ਰਹੇ ਸੀਗੇ
ਹਾਂ, ਕਿਉਂ?
ਤੇ ਸਟਾਫ ਬੈਠਾ ਸੀ ਧਰਨੇ ਤੇ ਕਿ ਪ੍ਰਿੰਸੀਪਲ ਸਰ ਨੂੰ ਨਹੀਂ ਬਦਲਣਾ। ਇਹ ਮਸਲਾ ਸੀਗਾ।
ਉਹ ਭਾਈ ਸਾਹਿਬ ਗੱਲ ਸੁਣੋ, ਇਹਨੂੰ ਗੱਲ ਨੂੰ ਘੁਮਾਓ ਨਾ। ਤੂੰ ਪੰਜਾਬੀ ਮਾਂ ਦਾ ਪੁੱਤ ਆ, ਮੈਂ lakha sidhana ਬੋਲਦਾ, ਠੀਕ ਆ ਨਾ? ਇਹਨੂੰ ਗੱਲ ਨੂੰ ਘੁਮਾ ਨਾ, ਤੂੰ ਵੀ ਘੱਟੋ ਘੱਟ ਆਪਣਾ ਫਰਜ਼ ਨਿਭਾ ਆਪਣੀ ਬੋਲੀ ਪ੍ਰਤੀ।
ਹਾਂਜੀ।
ਯਾਰ ਤੁਸੀਂ ਕਮਾਲ ਕਰਦੇ ਹੋ।
ਨਹੀਂ ਨਹੀਂ, ਮੈਂ ਵੀ ਇਹਨਾਂ ਨਾਲ
ਅੱਜ ਮੈਨੂੰ ਉੱਥੇ ਹਜ਼ਾਰਾਂ ਬੰਦਿਆਂ ਦੇ ਫੋਨ ਆਏ ਕਿ ਸਾਡੇ ਜਵਾਕਾਂ ਦੇ ਗਲ 'ਚ ਤਖਤੀ ਪਾ ਦਿੰਦੇ ਆ, ਪੰਜਾਬੀ ਨਹੀਂ ਬੋਲਣ ਦਿੰਦੇ। ਅੱਛਾ, ਇਹ ਆਂਧਰਾ ਦੇ ਬੰਦਿਆਂ ਨੂੰ ਖੁਦ ਨੂੰ ਨਹੀਂ ਪਤਾ ਵੀ ਪੰਜਾਬੀ ਕੀ ਆ, ਪੰਜਾਬੀ ਨੂੰ ਪਤਾ ਹੀ ਨਹੀਂ ਪੰਜਾਬੀ ਬੋਲੀ ਦਾ।
ਤੇ ਮੈਂ ਵੀ ਨਾਲ ਬੈਠਾ
ਅਸਲ ਕਸੂਰ ਸਾਡੇ ਲੋਕਾਂ ਦਾ ਜਿਹੜੇ ਤੁਹਾਨੂੰ ਮੈਂ ਤਾਂ ਜੇਬਾਂ ਭਰ ਭਰ ਕੇ ਤੁਹਾਨੂੰ ਪੈਸੇ ਦਿੰਦੇ ਨੇ, ਨਾਲੇ ਆਪਦੀ ਬੋਲੀ ਦਾ ਆਪਣੇ ਸੱਭਿਆਚਾਰ ਦਾ ਘਾਣ ਕਰਾ ਰਹੇ ਨੇ।
ਸਰ, ਮੈਂ ਕਹਿ ਰਿਹਾ ਮੈਂ ਵੀ ਇਹਨਾਂ ਨਾਲ ਹੀ ਬੈਠਾ ਸੀ। ਹਾਂਜੀ ਹਾਂ, ਉਹ ਤਾਂ ਜ਼ਰੂਰੀ ਹੈ ਸਰ, ਪੰਜਾਬੀ ਦਾ ਦੇਖੋ ਜ਼ਰੂਰੀ ਹੈ।
ਜਿੰਨੀ ਤੁਹਾਡੀ ਪੰਜਾਬੀ ਦੀ ਐਕਟੀਵਿਟੀ ਆ, ਪੰਜਾਬੀ ਦੀਆਂ ਗਤੀਵਿਧੀਆਂ ਨੇ, ਸੱਭਿਆਚਾਰ ਨਾਲ ਸੰਬੰਧਿਤ, ਹੋਰ ਬੋਲੀ ਨਾਲ, ਇਤਿਹਾਸ ਨਾਲ, ਧਰਮ ਨਾਲ, ਉਹ ਸਾਰੀਆਂ ਖਤਮ ਕਰੀ ਜਾਂਦੇ ਸਕੂਲ ਚੋਂ ਤੁਸੀਂ।
ਹਾਂਜੀ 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 ਹਾਂ ਸਰ, ਪੰਜਾਬੀ ਤਾਂ ਬਹੁਤ ਜ਼ਰੂਰੀ ਹੈ, ਅਸੀਂ ਤਾਂ ਆਪ ਉਹੀ ਕਹਿੰਦੇ ਹਾਂ
ਤੇ ਫਿਰ ਜ਼ਰੂਰੀ ਆ, ਤੇ ਫਿਰ ਲਾਗੂ ਕਿਉਂ ਨਹੀਂ ਕਰਦੇ? ਆ ਜਿਹੜਾ ਤੇਰਾ ਇੱਥੇ ਮੈਨੇਜਮੈਂਟ ਆ, ਤੇਰਾ ਪ੍ਰਿੰਸੀਪਲ ਆ, ਤੇਰੇ ਟੀਚਰ ਨੇ, ਇਹਨਾਂ ਨੇ ਪਤਾ ਗੱਲ ਕੀ ਬੋਲੀ ਹੈ ਕਿ ਦੇਖੋ ਜੀ ਜਿਹੜੇ ਪੰਜਾਬ ਦੇ ਟੀਚਰ ਆ ਇਹ ਤਾਂ ਅਨਪੜ੍ਹ ਨੇ, ਗਵਾਰ ਨੇ, ਇਹਨਾਂ ਨੂੰ ਪਤਾ ਨਹੀਂ, ਲਿਆ ਕੇ ਸਟਾਫ ਕੇਰਲਾ ਤੋਂ, ਆਂਧਰਾ ਤੋਂ ਰੱਖਣਾ।
ਸਰ। ਹਾਂਜੀ। ਨਹੀਂ ਨਹੀਂ, ਇਹ ਤਾਂ ਸਰ ਅਸੀਂ ਇਹ ਤਾਂ ਐਂ ਕਹਿ ਰਹੇ ਹਾਂ ਕਿ ਇਹ ਕਹਿ ਰਹੇ ਸੀਗੇ, ਅਸੀਂ ਵੀ ਇੱਧਰ ਹੀ ਬੈਠੇ ਸੀ ਨਾ, ਅਸੀਂ ਪੇਰੈਂਟਸ ਨਾਲ ਸੀਗੇ।
ਭਾਈ ਸਾਹਿਬ ਘੱਟੋ ਘੱਟ ਆਪਣੇ ਜ਼ਮੀਰ, ਤੇਰਾ ਮੈਨੂੰ ਨਾਂ ਦੱਸ ਸੱਜਣਾ ਕੀ ਆ, ਮਾੜਾ ਜਿਹਾ ਨਾਂ ਤਾਂ ਦੱਸ ਮੈਨੂੰ ਕੀ ਆ ਆਪਣਾ, ਕਿਹੜਾ ਪਿੰਡ ਗਰਾਂ ਕੀ ਆ, ਮੈਨੂੰ ਪਤਾ ਲੱਗੇ ਤੂੰ ਬਾਕੀ ਪੰਜਾਬ ਦਾ, ਕੀ ਨਾਂ ਆਪਣਾ?
ਸਰ, ਤੁਸੀਂ ਸਮਝ ਨਹੀਂ ਰਹੇ।
ਉਹ ਮੈਂ ਕਿਹੜਾ ਭਰਾਵਾ ਤੈਨੂੰ ਕੋਈ ਤੇਰੇ ਗਲ 'ਚ ਆ ਕੇ ਫਾਹਾ ਪਾਉਣ ਲੱਗਿਆ, ਮੈਂ ਤਾਂ ਤੈਨੂੰ ਇੰਨੇ ਪੁੱਛਦਾ ਵੀ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਯਾਰ ਅਸੀਂ ਕਿਉਂ ਨਹੀਂ ਫਰਜ਼ ਨਿਭਾ ਰਹੇ, ਕਿਉਂ ਅਸੀਂ ਇਹਨਾਂ ਲੋਕਾਂ ਦਾ ਸਾਥ ਦੇ ਰਹੇ ਹਾਂ? ਸਭ ਤੋਂ ਵੱਡੀ ਗਲਤੀ ਮੈਂ ਆਪਣੇ ਲੋਕਾਂ ਦੀ ਕੱਢਦਾ, ਜਿਹੜੇ ਲੱਖਾਂ ਰੁਪਈਆ ਝੋਕਦੇ ਆ, ਹਜ਼ਾਰਾਂ ਕਰੋੜਾਂ ਰੁਪਈਆ ਝੋਕਦੇ ਆ, ਜਿਹੜੇ ਫੀਸਾਂ ਦੇ ਰੂਪ 'ਚ ਨਾਲੇ ਆਪਦੀ ਬੋਲੀ ਦੇ ਵਿਰਸੇ ਦਾ ਘਾਣ ਕਰਾ ਰਹੇ ਨੇ ਯਾਰ।
ਨਹੀਂ। ਹਾਂਜੀ ਹਾਂ। ਸਰ, ਮੈਂ ਉਹੀ ਕਹਿ ਮੈਂ ਤਾਂ ਆਪ ਤੁਹਾਡੇ ਨਾਲ ਮੈਂ ਵੀ ਇਹੀ ਕਹਿ ਰਿਹਾ, ਮੈਂ ਤਾਂ ਆਪ ਤੁਹਾਡੇ ਨਾਲ ਹੈ।
ਆ ਇਹਨੂੰ ਲੈ ਤੇਰੇ ਜਿਹੜਾ ਮੂਹਰੇ ਲਾਇਆ ਹੋਇਆ ਇਹਨੂੰ ਐ ਨਹੀਂ ਪਤਾ ਵੀ ਬੰਦਾ ਕੀ ਬੋਲੀ ਜਾਂਦਾ। ਦੱਸ ਇਹ ਸਾਡੇ ਜਵਾਕਾਂ ਨੂੰ ਪੰਜਾਬੀ ਪੜ੍ਹਨ ਦੇਣਗੇ ਯਾਰ?
ਹੂੰ ਹੂੰ।
ਸਾਰਾ ਸਟਾਫ ਲਿਆ ਕੇ ਤੁਸੀਂ ਆਂਧਰਾ ਤੋਂ ਰੱਖ ਲਿਆ।
ਹਾਂਜੀ।
ਤੇ ਫੇਰ ਯਾਰ ਕਮਾਲ ਕਰੀ ਜਾਂਦੇ ਹੋ ਯਾਰ ਤੁਸੀਂ। ਤੂੰ ਤਾਂ ਘੱਟੋ ਘੱਟ ਆਪਣੇ ਲੋਕਾਂ ਨਾਲ ਬਾਹਰ ਜਾ ਕੇ ਬੈਠ, ਜਿਹਦੇ ਧਰਨੇ ਤੇ ਬੈਠੇ ਆ ਵੀ ਹਾਂ ਯਾਰ ਮੈਂ ਤੁਹਾਡੇ ਨਾਲ ਆ। ਲੱਤ ਮਾਰੋ ਯਾਰ ਇਹ ਜੀ ਨੌਕਰੀ ਨੂੰ, ਸਾਰੀ ਜੁੱਤੀ ਤੇ ਰੱਖੋ ਇਹ ਨੌਕਰੀ ਜਿਹੜੀ ਤੁਹਾਡੀ ਹੋਂਦ ਨੂੰ ਖਤਮ ਕਰਨ ਦੇ ਤੁਰੇ ਹੋਏ ਲੋਕ ਨੇ ਯਾਰ ਇਹ।
ਹਾਂਜੀ ਹਾਂ। ਠੀਕ ਠੀਕ ਹੈ, ਠੀਕ ਹੈ।
ਠੀਕ ਨੇ, ਇਹਨੂੰ ਬੰਦਿਆਂ ਨੂੰ ਸਮਝਾ ਦਿਓ ਵੀ ਸਕੂਲ ਚ ਆਵਾਂਗੇ ਤਾਂ ਜਲੂਸ ਕੱਢਾਂਗੇ ਆ ਕੇ, ਜਿਵੇਂ ਪਹਿਲਾਂ ਸਕੂਲਾਂ ਦਾ ਕੱਢਿਆ ਜੇ ਆਹ ਕੋਈ ਕਰਤੂਤ ਕੀਤੀ ਇਹਨਾਂ ਨੇ।
ਠੀਕ ਹੈ। ਠੀਕ ਠੀਕ ਹੈ ਜੀ।
ਹੱਦ ਹੋ ਗਈ ਯਾਰ, ਗਲ ਤਖਤੀ ਪਾ ਕੇ ਛੱਡ ਦਿਓ ਜਵਾਕ ਨੂੰ, ਕਮਾਲ ਹੈ। ਅਸਲ ਬੰਦੇ ਨੂੰ ਤੁਸੀਂ, ਇੱਕ ਬੱਚੇ ਨੂੰ ਤੁਸੀਂ ਇਹ ਮਹਿਸੂਸ ਕਰਾ ਰਹੇ ਹੋ ਵੀ ਤੇਰੀ ਬਹੁਤ ਵੱਡੀ ਗਲਤੀ ਆ, ਤੂੰ ਪੰਜਾਬੀ ਕਿਉਂ ਬੋਲਿਆ।
ਠੀਕ।
ਕਮਾਲ ਦੀ ਗੱਲ ਆ।
ਹਾਂਜੀ।
ਆਹ ਸਾਡਾ ਹਾਲ ਹੋਊ ਪੰਜਾਬ ਦੇ ਵਿੱਚ, ਉਹ ਵੀ ਖਾਸ ਤੌਰ ਤੇ ਮਾਨਸਾ, ਜਿੱਥੇ ਅਸੀਂ ਮੁੱਢ ਬੈਠੇ ਹਾਂ, ਮਾਲਵੇ ਦਾ ਧੁਰਾ ਜਿਹੜਾ ਅਸੀਂ ਮੰਨਦੇ ਹਾਂ ਬਠਿੰਡਾ ਮਾਨਸਾ, ਉੱਥੇ ਸਾਡੀ ਬੋਲੀ ਦਾ ਘਾਣ ਯਾਰ।
ਹੂੰ।
ਇਹਨੂੰ ਬੰਦਿਆਂ ਨੂੰ ਸਮਝਾ ਦੇ ਵੀ ਮੈਂ ਬੰਦਾ ਕੌਣ ਆ ਤੇ ਮੈਂ ਕੀ ਇਹਨਾਂ ਦੇ ਸਕੂਲ ਦਾ ਜਲੂਸ ਕੱਢੂ, ਨਾਲੇ ਇਹਨਾਂ ਦਾ ਕੱਢੂ ਆ ਕੇ।
ਠੀਕ ਹੈ। ਠੀਕ ਹੈ।
ਪਰ ਦੁੱਖ ਤਾਂ ਮੈਨੂੰ ਛੋਟੇ ਵੀਰ ਮੈਨੂੰ ਆਪਣੇ ਲੋਕਾਂ ਦੇ ਆ, ਜਿਹੜੇ ਸਾਡੇ ਲੋਕ, ਅਸੀਂ ਆਪਣੀ ਮਾਂ ਬੋਲੀ ਦੇ ਆਪ ਗਦਾਰ ਲੋਕ ਆ, ਜਿਹੜੇ ਉੱਠ ਨਹੀਂ ਰਹੇ, ਆਪਣੇ ਜਵਾਕਾਂ ਨੂੰ ਨਹੀਂ ਪੁੱਛਦੇ ਸਕੂਲੋਂ ਆਏ ਨੂੰ ਵੀ ਤੈਨੂੰ ਕੀ ਪੜ੍ਹਾਉਂਦੇ ਆ ਉਹ ਪੰਜਾਬੀ ਬੋਲਣ ਤੇ।
ਹੂੰ।
ਮੈਂ ਕੋਈ ਬੋਲੀ ਦੇ ਖਿਲਾਫ ਨਹੀਂ ਵੀ ਲੋਕਾਂ ਦੇ ਬੋਲ, ਮੈਂ ਕਹਿੰਦਾ ਤੁਸੀਂ ਜੇ ਮਰਜ਼ੀ ਜਵਾਕ ਨੂੰ ਅੰਗਰੇਜ਼ੀ ਪੜ੍ਹਾਓ ਯਾਰ, ਹਿੰਦੀ ਜੋ ਮਰਜ਼ੀ ਪੜ੍ਹਾਓ ਯਾਰ, ਤੁਸੀਂ ਆਪਦੀ ਬੋਲੀ ਕਿਉਂ ਮਾਰ ਰਹੇ ਆ?
ਹਾਂ। ਹਾਂਜੀ। ਹਾਂਜੀ। ਹਾਂਜੀ।
ਹਾਂ, ਇਹਨੂੰ ਦੱਸ ਦੀ ਇਹ ਬੰਦਾ ਕੌਣ ਆ, ਇਹਨਾਂ ਨੂੰ ਪਤਾ ਨਹੀਂ ਹੋਣਾ।
ਠੀਕ। ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂ, ਇਹ ਆਏ ਨਹੀਂ ਅਸੀਂ ਬਖਸ਼ਣੇ ਜਿਹੜੇ ਬੰਦੇ ਸਾਡੀ ਬੋਲੀ ਨੂੰ ਮਾਰਨਗੇ। ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ 'ਚ ਜਾ ਕੇ ਆਪਣਾ ਕਲਚਰ, ਆਪਣਾ ਸੱਭਿਆਚਾਰ ਤੇ ਆਪਣਾ ਸਾਰਾ ਕੁਝ ਥੋਪ ਦਿਆਂਗੇ। ਇਹਨੂੰ ਕਹੇ ਵਹਿਮ ਕੱਢ ਦਿਓ।
ਠੀਕ।
ਹੁਣ ਪੰਜਾਬੀ ਨੂੰ ਦੱਸ ਦੀ ਜਿਹੜੀ ਬੋਲੀ ਸਮਝਦਾ ਇਹ।
ਠੀਕ ਹੈ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ ਦੋਸਤੋ ਜੋ ਇਹ ਸਕੂਲ ਦੇ ਵਿੱਚ ਪੰਜਾਬੀ ਬੋਲਣ ਵਾਲੇ ਬੱਚਿਆਂ ਦੇ ਗਲਾਂ ਦੇ ਵਿੱਚ ਤਖਤੀਆਂ ਪਾਈਆਂ ਜਾਂਦੀਆਂ ਨੇ। ਜੋ ਵੀ ਦੋਸਤੋ ਇਸ ਮਾਮਲੇ ਬਾਰੇ ਲੱਖੇ ਸਿਧਾਣੇ ਨੇ ਜਾਣਕਾਰੀ ਸਾਂਝੀ ਕੀਤੀ ਹੈ, ਨਾਲ ਹੀ ਦੋਸਤੋ ਸਕੂਲ ਦੀ ਮੈਨੇਜਮੈਂਟ ਨਾਲ ਵੀ ਗੱਲਬਾਤ ਕੀਤੀ ਹੈ ਇਸ ਮਾਮਲੇ ਨੂੰ ਲੈ ਕੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।